ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Vocal Jaagmeet। ਔਰਤ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਹੁੰਦਾ ਹੈ। ਉਹ ਸੰਘਰਸ਼ ਦੁੱਗਣਾ, ਚੌਗੁਣਾ, ਪਤਾ ਨਹੀਂ ਦਸ ਗੁਣਾ ਹੋ ਜਾਂਦਾ ਜਦੋਂ ਔਰਤ ਵਿਕਲਾਂਗ ਹੋਵੇ। ਅੱਜ ਐਸੀ ਸੰਘਰਸ਼ੀਲ ਔਰਤ ਦੇ ਨਾਲ ਅਸੀਂ ਗੱਲ ਕਰਾਵਾਂਗੇ। ਸਾਡੇ ਨਾਲ ਨੇ ਕਿਰਨਜੀਤ ਕੌਰ ਜੀ। ਇਹਨਾਂ ਇਹ ਉਸ ਸੰਘਰਸ਼ ਨੂੰ, ਔਰਤ ਹੋਣ ਦੇ ਸੰਘਰਸ਼ ਨੂੰ ਦਸ ਗੁਣਾ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜੀ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਬਹੁਤ-ਬਹੁਤ ਸ਼ੁਕਰੀਆ ਕਿ ਆਪ ਜੀ ਨੇ ਮੈਨੂੰ ਇਸ ਕਾਬਿਲ ਸਮਝਿਆ, ਤੇ ਨਾਲ ਦੀ ਨਾਲ ਸਾਡੇ ਜਿਹੜੇ ਇਸ ਪ੍ਰੋਗਰਾਮ ਨੂੰ ਸਾਡੇ ਜਿਹੜੇ ਸਰੋਤੇ ਨੇ, ਦਰਸ਼ਕ ਨੇ, ਦੇਖ ਰਹੇ ਨੇ, ਉਹਨਾਂ ਨੂੰ ਇੱਕ ਗੁਜ਼ਾਰਿਸ਼ ਕਰਨੀ ਚਾਹਾਂਗੀ ਕਿ ਕਿਰਪਾ ਕਰਕੇ Vocal Jaagmeet channel ਨੂੰ ਸਬਸਕ੍ਰਾਈਬ ਕਰੋ ਅਤੇ ਜੇ ਸਾਡੀਆਂ ਗੱਲਾਂ ਲੱਗੀਆਂ ਆਪ ਜੀ ਨੂੰ ਚੰਗੀਆਂ ਤਾਂ ਅੱਗੇ ਦੇ ਅੱਗੇ ਸ਼ੇਅਰ ਵੀ ਜ਼ਰੂਰ ਕਰਨੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਦੱਸ ਰਹੇ ਸਾਡੇ ਵਿਊਜ਼ ਬਹੁਤ ਆਉਂਦੇ ਆ ਪਰ ਸਾਨੂੰ ਨਾ ਸਬਸਕ੍ਰਾਈਬ ਨਹੀਂ ਕਰ ਰਹੇ। ਕਿਰਨ ਜੀ, ਅਹ, ਤੁਹਾਨੂੰ ਕਦੋਂ ਅਹਿਸਾਸ ਹੁੰਦਾ ਹੈ ਵੀ ਤੁਸੀਂ ਇੱਕ ਬਹੁਤ ਵੱਡੇ ਸੰਘਰਸ਼ੀਲ ਜ਼ਿੰਦਗੀ ਜਿਓਗੇ, ਤੇ ਤੁਹਾਨੂੰ ਕਦੋਂ ਅਹਿਸਾਸ ਹੁੰਦਾ ਹੈ ਵੀ ਤੁਸੀਂ ਦੁਨੀਆ ਤੋਂ ਵੱਖਰੇ ਹੋ?
ਦੇਖੋ ਜੀ, ਜੇ ਆਪਾਂ ਅਸਲ ਗੱਲ ਕਰੀਏ ਤਾਂ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਮੇਰੀ ਜ਼ਿੰਦਗੀ 'ਚ ਸੰਘਰਸ਼ ਹੈ ਜਾਂ ਕੀ ਹੈ ਕੀ ਨਹੀਂ।
ਹੂੰ ਹੂੰ
ਪਰ ਮੈਂ ਚੌਥੀ ਜਾਂ ਪੰਜਵੀਂ ਜਮਾਤ ਦੇ ਵਿੱਚ ਪੜ੍ਹਦੀ ਸੀਗੀ, ਉਦੋਂ ਮੈਨੂੰ ਕੁਝ ਅਹਿਸਾਸ ਹੋਇਆ ਕਿ ਮੈਂ ਇਹਨਾਂ ਬੱਚਿਆਂ ਦੇ ਨਾਲੋਂ ਵੱਖਰੀ ਹਾਂ।
ਹੂੰ
ਕਹਿ ਲਓ ਤੁਸੀਂ ਵੀ ਇੱਕ ਦਲੇਰੀ ਵੀ ਆਈ ਤੇ ਇੱਕ ਹੀਣ ਭਾਵਨਾ ਵੀ ਪੈਦਾ ਹੋਈ ਮੇਰੇ 'ਚ।
ਹੂੰ
ਉੱਡਦੇ ਹੋਏ ਨਾ ਲੜਾਕੂ ਜਹਾਜ਼ ਦੇਖਣੇ ਮੈਨੂੰ ਬੜੇ ਚੰਗੇ ਲੱਗਦੇ ਸੀ।
ਹੂੰ
ਤਾਂ ਬੱਚੇ ਨੇ ਇੱਕ ਦਿਨ ਖੋ ਖੋ ਖੇਡਣ ਲੱਗ ਗਏ ਤੇ ਜਦੋਂ ਉਹਨਾਂ ਦੇ ਕਤਾਰ ਦੇ ਵਿੱਚ ਮੈਂ ਵੀ ਬਹਿ ਗਈ ਤਾਂ ਸਾਡੇ ਮਾਸਟਰ ਜੀ ਨੇ ਕੀ ਕੀਤਾ ਕਿ ਮੇਰੀ ਬਾਂਹ ਫੜ ਕੇ ਨਾ ਪਾਸੇ ਕਰਤਾ, ਪੜਦਾਦਾ ਜੀ ਦਾ ਨਾਂ ਲੈ ਕੇ ਕਹਿੰਦੇ ਕਿ ਇਹਨਾਂ ਦਾ ਕਲਹਿਰੀ ਮੋਰ ਵੀ ਖੇਡੂਗਾ।
ਹੂੰ ਹੂੰ
ਉਹ ਕਲਹਿਰੀ ਮੋਰ ਦੇ ਜੇ ਕਦੀ ਸ਼ਬਦ ਸੀ ਨਾ ਵੀ ਮੇਰੇ ਨਾ ਤਾਂ ਉਦੋਂ ਪਤਾ ਸੀ ਵੀ ਦਿਲ ਹੁੰਦਾ, ਨਾ ਪਤਾ ਦਿਮਾਗ ਤੇ ਨਾ ਹੀ ਪਤਾ ਵੀ ਮਨ ਹੁੰਦਾ, ਵੀ ਮਤਲਬ ਕਿ ਉਹਨਾਂ ਨੇ ਮੈਨੂੰ ਸੁੰਨ ਕਰਤਾ।
ਹੂੰ
ਉਸ ਦਿਨ ਤੋਂ ਮੈਂ ਇਹ ਸੋਚਣਾ ਸ਼ੁਰੂ ਕਰਤਾ ਕਿ ਵੀ ਨਹੀਂ, ਮੈਂ ਇਹਨਾਂ ਬੱਚਿਆਂ ਨਾਲੋਂ ਵੱਖਰੀ ਆ, ਮੈਂ ਕੁਝ ਵੱਖਰਾ ਕਰਨਾ ਹੈ। ਤੇ ਨਾਲ ਦੀ ਨਾਲ ਇਹ ਹੁੰਦਾ ਸੀ, ਸਾਡੇ ਨਾਲ ਸਕੂਲ ਦੇ ਨਾਲ ਸਿਵੇ ਹੁੰਦੇ ਸੀ। ਉੱਥੇ ਜਦੋਂ ਵੀ ਪਿੰਡ ਦੇ ਵਿੱਚੋਂ ਕਿਸੇ ਵੀ ਇਨਸਾਨ ਦੀ ਮੌਤ ਹੋ ਜਾਣੀ, ਉਹਨਾਂ ਦੀ ਅੰਤਮ ਜਿਹੜੀ ਕਿਰਿਆ ਹੋਣੀ, ਤਾਂ ਮੈਨੂੰ ਇਹ ਲੱਗਣਾ ਕਿ ਇਹਨਾਂ ਨਾਲ ਤਾਂ ਚਾਰ ਪੰਜ ਜਾਂ ਦਸ ਪੰਜਾਹ ਜਿੰਨੇ ਵੀ ਲੋਕ ਨੇ, ਪਰ ਮੈਂ ਜ਼ਿੰਦਗੀ 'ਚ ਕੁਝ ਅਜਿਹਾ ਕਰਨਾ ਕਿ ਮੇਰੇ ਮਗਰ ਜ਼ਿਆਦਾ ਲੋਕ ਹੋਣ। ਵੀ ਕਹਿਣ ਦਾ ਮਤਲਬ ਕਿ ਇੱਕ ਬੱਚੇ ਦੇ ਮਨ 'ਚ ਲਾਲਸਾ ਵੀ ਆ ਗਈ ਤੇ ਉਹਨੂੰ ਸੰਘਰਸ਼ ਕਰਨ ਦੀ ਚੇਟਕ ਵੀ ਲੱਗ ਗਈ ਤੇ ਉਹਦੇ ਮਨ 'ਚ ਇੱਕ ਹੌਂਕਾ ਵੀ ਪੈਦਾ ਹੋ ਗਿਆ।
ਹੂੰ ਚੁਣੌਤੀ ਵੀ ਲੈ ਲਈ ਵੀ ਮਤਲਬ ਇਹ ਮੈਨੂੰ ਹੋਰ ਤਰੀਕੇ ਨਾਲ ਦੇਖਦੇ ਆ ਮੈਂ ਹੋਰ।
ਹਾਂਜੀ।
ਹੂੰ
ਉਸ ਤੋਂ ਬਾਅਦ ਦੇ ਵਿੱਚ ਸਾਡੇ ਨਾਲ ਦਾ ਹੀ ਪਿੰਡ ਆ, ਉੱਥੇ ਮੈਨੂੰ ਪੜ੍ਹਨ ਲਾ ਦਿੱਤਾ।
ਹੂੰ
ਉੱਥੇ ਜਦੋਂ ਪੜ੍ਹਨ ਲਾਇਆ ਤਾਂ ਘਰਦਿਆਂ ਨੇ, ਪੋਲੀਓ ਸੀ ਕਿਉਂਕਿ ਛੋਟੀ ਹੁੰਦੀ ਨੂੰ ਆਪਰੇਸ਼ਨ, ਚਾਰ ਆਪਰੇਸ਼ਨ ਕਰਵਾਏ ਮੇਰੇ। ਮੈਂ ਪੰਜ ਛੇ ਮਹੀਨੇ ਘਰੇ ਰਹਿਣਾ, ਘਰੇ ਰਹਿਣ ਤੋਂ ਬਾਅਦ ਦੇ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋ ਜਾਣਾ। ਤਾਂ ਉੱਥੇ ਵੀ ਜਿਹੜੇ ਨਾਲ ਦੀਆਂ ਕੁੜੀਆਂ ਸੀਗੀਆਂ ਮੇਰੇ ਪਿੰਡ ਦੀਆਂ, ਉਹਨਾਂ ਨੇ ਸਾੜਾ ਕਰਨਾ, ਦੂਜੇ ਬੱਚਿਆਂ ਨੇ ਸਾੜਾ ਕਰਨਾ ਕਿ ਇਹ ਸਾਡੇ ਨਾਲੋਂ ਵਧੀਆ ਨੰਬਰ ਲੈ ਕੇ ਘਰੇ ਬਹਿ ਕੇ ਕਿਵੇਂ ਪਾਸ ਹੋ ਗਈ।
ਵੀ ਕਹਿਣ ਦਾ ਭਾਵ ਮੈਨੂੰ ਕਿਸੇ ਨੇ ਬੁਲਾਉਣਾ ਨਾ ਤੇ ਮੈਨੂੰ ਆਪਣੇ ਆਪ ਨੂੰ ਇਹੀ ਲੱਗੀ ਜਾਣਾ ਕਿ ਵੀ ਮੈਨੂੰ ਬੁਲਾਉਂਦੇ ਕਿਉਂ ਨਹੀਂ। ਇੱਥੋਂ ਤੱਕ ਕਿ ਕਈ ਬੱਚੇ ਤਾਂ ਇਹ ਵੀ ਕਹਿ ਦਿੰਦੇ ਸੀ ਕਿ ਤੂੰ ਸਾਡੇ ਨਾਲ ਤੁਰਦੀ ਹੋਈ ਭੈੜੀ ਲੱਗਦੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਮੇਰਾ ਲੰਗ ਹੀ ਬਹੁਤ ਵੱਜਦਾ ਹੁੰਦਾ ਸੀਗਾ ਜੀ।
ਜਦੋਂ ਤੁਸੀਂ ਜਿਵੇਂ ਤੁਸੀਂ ਕਿਹਾ ਵੀ ਮੈਨੂੰ ਕਿਸੇ ਨੇ ਬੁਲਾਉਣਾ ਨਾ, ਤੁਹਾਨੂੰ ਇਕੱਲਾਪਨ ਫੀਲ ਹੁੰਦਾ ਹੋਣਾ ਵੀ ਮੇਰੇ 'ਚ ਕਦੇ ਮਨ 'ਚ ਆਇਆ ਵੀ ਮੇਰੇ 'ਚ ਕੀ ਕਮੀ ਇਹੋ ਜੀ ਵੀ ਜਿਹੜੀ ਮੈਂ ਇਨਸਾਨ ਵੀ ਉਸੇ ਤਰੀਕੇ ਦੀ ਹਾਂ, ਦਿਮਾਗ ਵੀ ਉਸੇ ਤਰੀਕੇ ਦਾ, ਬੋਲਚਾਲ ਵੀ ਉਸੇ ਤਰੀਕੇ ਦੀ ਹੈ, ਪਰ ਇਹ ਮੈਨੂੰ ਇਹਨਾਂ ਨੂੰ ਕਿਉਂ ਸੰਗ ਲੱਗਦੀ ਹੈ? ਇਹ ਆਇਆ ਨਹੀਂ ਮਨ 'ਚ ਕਦੇ?
ਨਹੀਂ ਜੀ, ਇੰਨਾ ਤਾਂ ਬੱਚਾ ਜੇ ਆਪਾਂ ਕਹਿ ਦਈਏ ਵੀ ਜਦੋਂ ਸੱਤਵੀਂ ਅੱਠਵੀਂ ਚ ਜਾ ਵੜੇ ਤਾਂ ਸਮਝ ਹੀ ਜਾਂਦਾ, ਪਰ ਇਹ ਸਮਝ ਮੈਨੂੰ ਥੋੜਾ ਜਿਹਾ ਇਦੋਂ ਜਿਵੇਂ ਚਾਰ ਪੰਜ ਸਾਲ ਪਿੱਛੇ ਹੋਰ ਜਾਵਾਂ ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਮੇਰੀ ਨਾ ਇੱਕ ਲੱਤ ਆ ਜਿਹੜੀ ਪੋਲੀਓ ਵਾਲੀ, ਉਹ ਬਹੁਤ ਪਤਲੀ ਸੀ। ਤਾਂ ਘਰਦਿਆਂ ਨੇ ਬਹੁਤ ਜੇ ਕਦੇ ਡਾਕਟਰੀ ਇਲਾਜ ਵੀ ਕਰਵਾਇਆ ਤੇ ਜਿਵੇਂ ਆਪਾਂ ਕਹਿ ਦਈਏ ਕਿ ਸਾਡਾ ਸਾਰਾ ਪੰਜਾਬ ਜਿੱਥੇ ਕਦੀ ਧਰਮ ਵੀ ਹੈ ਤੇ ਪਖੰਡਵਾਦ ਵੀ ਹੈ, ਤਾਂ ਘਰ ਦੇ ਇੱਕ ਬਾਬੇ ਕੋਲੇ ਮੈਨੂੰ ਲੈ ਗਏ। ਉਹਨਾਂ ਨੇ ਇੱਕ ਤਵੀਤ ਦੇਤਾ, ਲੱਤ ਨਾਲ ਬੰਨਤਾ। ਕਹਿੰਦੇ ਕਿ ਜਿਵੇਂ ਜਿਵੇਂ ਤਵੀਤ ਅਸਰ ਕਰੂਗਾ ਤਾਂ ਇਹ ਬੱਚੇ ਦੀ ਲੱਤ ਆ ਜਿਹੜੀ ਮੋਟੀ ਹੁੰਦੀ ਜਾਊਗੀ। ਉਹ ਛੇ ਸੱਤ ਮਹੀਨੇ ਰੱਖਿਆ ਤੇ ਮੇਰੇ ਨਾ ਉਦੋਂ, ਕਿਉਂਕਿ ਉਹ ਟਾਈਮਾਂ ਦੇ ਵਿੱਚ ਕਿਹੜਾ ਸਕੂਲਾਂ ਦੇ ਵਿੱਚ ਵਰਦੀਆਂ ਲੱਗੀਆਂ ਹੁੰਦੀਆਂ ਸੀ, ਮੇਰੇ ਫਰਾਕ ਪਾਈ ਹੁੰਦੀ ਸੀ। ਮੈਂ ਦੇਖੀ ਜਾਣਾ ਵੀ ਮੇਰੀ ਲੱਤ ਤਾਂ ਮੋਟੀ ਨਹੀਂ ਹੋਈ। ਤੇ ਸਾਡੇ ਪਿੰਡ ਦੀ ਇੱਕ ਨਾ ਕੁੜੀ ਸੀ, ਉਹ ਮੈਨੂੰ ਕਹਿੰਦੀ ਕਿ ਤੇਰੀ ਲੱਤ ਤਾਂ ਉਵੇਂ ਆ। ਤਾਂ ਮੈਂ ਜਦੋਂ ਦੇਖਿਆ ਤਾਂ ਮੈਂ ਆ ਕੇ ਉਹ ਤਵੀਤ ਆਪ ਹੀ ਵੜਤਾ ਕਰੇ ਵੀ ਉੱਥੋਂ ਤੋਂ ਜਿਹੜੀ ਮੇਰੀ ਸੋਚ ਸੀ ਇਹ ਵੀ ਬਦਲ ਗਈ ਵੀ ਪਖੰਡਵਾਦ ਦੇ ਬਾਅਦ ਵੀ ਮਤਲਬ ਕਿ ਖਿਲਾਫ ਹੋ ਗਈ ਕਿ ਇਹ ਚੀਜ਼ਾਂ ਵੀ ਨਹੀਂ ਹੁੰਦੀਆਂ, ਕਿ ਨਹੀਂ ਮੈਂ ਕੁਝ ਕਰਨਾ ਜ਼ਿੰਦਗੀ ਦੇ ਵਿੱਚ ਵੱਖਰਾ ਕਰਨਾ। ਜੇ ਕਦੀ ਸੰਘਰਸ਼ ਮੇਰਾ ਜ਼ਿੰਦਗੀ ਦਾ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਪਹਿਲਾਂ ਪੋਲੀਆ ਸੀ, ਫਿਰ ਜੇ ਮੈਂ ਹੁਣ ਕਹਦਾ ਚਾਰ ਸਾਲ ਪਹਿਲਾਂ ਕੀ ਹੋਇਆ ਕਿ ਮੇਰੀ ਜਿਹੜੀ ਦੂਜੀ ਲੱਤ ਸੀਗੀ ਉਹ ਵੀ ਇੱਕ ਐਕਸੀਡੈਂਟ ਦੇ ਵਿੱਚ ਟੁੱਟ ਗਈ। ਉਹ ਟੁੱਟਣ ਦੇ ਨਾਲ ਕੀ ਹੋਇਆ ਕਿ ਦੋਨਾਂ ਲੱਤਾਂ ਤੋਂ ਅਪਾਹਜ ਹੋ ਗਈ। ਇੱਥੋਂ ਤੀਕਰ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਜਿਨ੍ਹਾਂ ਦੇ ਗੋਡੇ ਤੁਰਦੇ ਪੈ ਜਾਂਦੇ ਨੇ ਉਹ ਤੁਰ ਪੈਂਦੇ ਨੇ, ਪਖੰਡ ਲਾਉਂਦੀ ਹੈ ਤੁਰਦੀ ਨਹੀਂ। ਆਪਣੇ ਹੁੰਦੇ ਨੇ, ਤੁਹਾਨੂੰ ਪਤਾ ਕਿ ਤੀਜਾ ਬੰਦਾ ਤਾਂ ਆ ਕੇ ਕੋਈ ਕਹਿੰਦਾ ਹੀ ਨਹੀਂ। ਇਸ ਤੋਂ ਬਾਅਦ ਚ ਮੇਰੀ ਦੂਜੀ ਲੱਤ ਟੁੱਟਣ ਤੋਂ ਬਾਅਦ ਚ ਨਾ ਮੈਂ ਇੱਕ ਸਕੂਲ ਚ ਜਾਂਦੀ ਹਾਂ ਇੰਟਰਵਿਊ ਦੇਣ ਦੇ ਲਈ, ਕਾਫੀ ਸਾਡੇ ਏਰੀਆ ਦਾ ਨਾਮਵਰ ਸਕੂਲ ਹੈ। ਮੈਂ ਕਿਹਾ ਚਲੋ ਵੀ ਆਪਣੀ ਰੋਜੀ ਰੋਟੀ ਲਈ ਚਾਰ ਛਿੱਲੜਾਂ ਦੇ ਲਈ ਮੈਂ ਵੀ ਚਲੋ ਨੌਕਰੀ ਕਰਨੀ ਆ। ਉਦੋਂ ਨਾ ਮੈਂ ਸੋਟੀ ਸੀ ਮੇਰੇ ਕੋਲ, ਸੋਟੀ ਤੇ ਤੁਰਦੀ ਸੀ। ਜਦੋਂ ਮੈਂ ਸਕੂਲ ਚ ਗਈ, ਕਿਉਂਕਿ ਇੱਕ ਤਾਂ ਸਾਡੀਆਂ ਜਿਹੜੀਆਂ ਮਾਰੂ ਨੀਤੀਆਂ ਨੇ ਸਰਕਾਰ ਦੀਆਂ, ਸਾਡਾ ਨਿੱਜੀਕਰਨ ਹੋ ਗਿਆ, ਸਾਨੂੰ ਪੰਜਾਬੀ ਨਹੀਂ ਉੱਥੇ ਬੋਲਣ ਦਿੱਤੀ ਜਾਂਦੀ, ਅੰਗਰੇਜ਼ੀ ਤੇ ਹਿੰਦੀ ਸਾਡੀਆਂ ਦੋ ਭਾਸ਼ਾਵਾਂ ਨੇ। ਹਰ ਬੋਲੀ ਦੀ ਸਾਨੂੰ ਕਦਰ ਕਰਨੀ ਚਾਹੀਦੀ ਆ। ਮਾਂ ਮਾਂ ਹੁੰਦੀ ਆ, ਮਾਸੀ ਮਾਸੀ ਹੁੰਦੀ ਤੇ ਚਾਚੀ ਚਾਚੀ ਹੁੰਦੀ ਆ। ਠੀਕ ਹੈ, ਮੈਂ ਕਿਸੇ ਬੋਲੀ ਦੇ ਖਿਲਾਫ ਨਹੀਂ, ਪਰ ਜੋ ਉਸ ਪ੍ਰਿੰਸੀਪਲ ਨੇ ਕਿਹਾ, ਉਸ ਮੁੱਖ ਅਧਿਆਪਕ ਨੇ ਕਿਹਾ, ਉਹ ਲਫ਼ਜ਼ ਮੈਂ ਉਸੇ ਤਰ੍ਹਾਂ ਹੀ ਤੁਹਾਨੂੰ ਦੱਸਣਾ ਚਾਹੁੰਦੀ ਆ। ਕਹਿੰਦਾ ਆਪਕੀ ਤੋਂ ਪਰਸਨੈਲਿਟੀ ਨਹੀਂ ਹਿੰਦੀ ਦੇ ਵਿੱਚ।
ਹੂੰ।
ਮੇਰੇ ਅੱਖਾਂ 'ਚੋਂ ਅੱਥਰੂ ਇੱਕਦਮ ਚੋ ਪਏ। ਮੈਂ ਕਿਹਾ, ਸਰ, ਕੀ ਗੱਲ ਹੈ? ਆਪ ਹਮਾਰੇ ਸਕੂਲ ਮੇਂ तो ऐसे हैंडीकैप्ड नहीं चलेंगे।
ਅੱਛਾ।
ਉਹਨਾਂ ਨੇ ਮੇਰੇ ਕੋਈ ਸਰਟੀਫਿਕੇਟ ਨਹੀਂ ਦੇਖਿਆ, ਕੋਈ ਇੰਟਰਵਿਊ ਨਹੀਂ ਲਈ ਤੇ ਇਹ ਕਹਿ ਕੇ ਜਾਣੀ ਕਿ ਮੇਰੀ ਅੰਗਹੀਣਤਾ ਨੂੰ ਹੀ ਨਿਸ਼ਾਨਾ ਬਣਾਇਆ ਗਿਆ।
ਹੂੰ ਇਹ ਨਹੀਂ ਵੇਖਿਆ ਵੀ ਤੁਹਾਡੀ ਪੜ੍ਹਾਈ ਕੀ ਹੈ, ਤੁਸੀਂ ਤੁਹਾਡਾ ਯੋਗਤਾ ਕੀ ਹੈ, ਤੁਹਾਨੂੰ ਕੋਈ ਸਵਾਲ ਕਰਦੇ ਉਸ ਤੁਹਾਡੇ ਕਿੱਤੇ ਦੇ ਮੁਤਾਬਕ ਉਹ ਉਹ ਤੁਸੀਂ ਨਾ ਦੇ ਪਾਉਂਦੇ, ਉਹਨਾਂ ਦੇ ਉੱਤਰ ਨਾ ਦੇ ਪਾਉਂਦੇ ਤਾਂ ਤੁਹਾਨੂੰ ਕੱਢ ਦਿੰਦੇ, ਪਰ ਤੁਹਾਡਾ ਇੱਕ ਅੰਗਹੀਣਤਾ ਨੂੰ, ਇੱਕ ਸਰੀਰਕ ਬਣਤਰ ਨੂੰ ਦੇਖ ਕੇ ਤੁਹਾਨੂੰ ਕੱਢਤਾ।
ਜੀ। ਜੀ। ਜੀ।
ਇੰਨਾ ਇੰਨੀ ਕੁ ਮਾਨਸਿਕਤਾ ਸਾਡੇ ਸਮਾਜ ਦੀ ਥੱਲੇ ਜਾ ਚੁੱਕੀ ਹੈ ਕਿ ਸਾਨੂੰ ਹੁਣ ਕਿੱਤਾ ਚੁਣਨ ਲਈ ਸਾਨੂੰ ਆਪਣੇ ਸਰੀਰ ਦੀ ਦਿੱਖ, ਸਾਨੂੰ ਆਪਣੇ ਕੱਪੜਿਆਂ ਦੀ ਦਿੱਖ ਬਣਾਉਣੀ ਪੈਂਦੀ ਹੈ, ਉਸ ਤੋਂ ਬਾਅਦ ਤੁਹਾਡੀ ਯੋਗਤਾ ਤੇ ਸਵਾਲ ਹੁੰਦਾ। ਇਹ ਤਾਂ ਸਾਡੇ ਸਮਾਜ ਦੇ ਲਈ ਇੱਕ ਬਹੁਤ ਵੱਡਾ ਇਹ ਸਮਾਜ ਦੇ ਜਿਹੜਾ ਸਾਡਾ ਸੱਭਿਅਕ ਸਮਾਜ ਬਣਦਾ, ਖਾਸ ਕਰਕੇ ਅਧਿਆਪਕ ਵਰਗ ਤਾਂ ਇਹ ਕਿਹਾ ਜਾਂਦਾ ਵੀ ਇਹ ਤਾਂ ਦੇਸ਼ ਨੂੰ ਬਣਾਉਣ ਵਾਲੇ ਆ, ਇਹ ਦੇਸ਼ ਦਾ ਭਵਿੱਖ ਬਣਾਉਣ ਵਾਲੇ ਆ, ਤੇ ਉਹਨਾਂ ਦੀ ਸੋਚ ਜੇਕਰ ਇਹੋ ਜਿਹੀ ਹੋਊਗੀ ਤਾਂ ਫਿਰ ਦੇਸ਼ ਦੀ ਸੋਚ ਕਿਹੋ ਜਿਹੀ ਹੋਊਗੀ?
ਜੀ। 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 ਪਰ ਜੀ ਜੇ ਮੈਂ ਕਹਿ ਦਾਂ ਕਿ ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਸੱਟ ਲੱਗੀ ਨਾ, ਅਧਿਆਪਕ ਵਰਗ ਤੋਂ ਹੀ ਲੱਗੀ ਆ, ਕਿਉਂਕਿ ਜਿਵੇਂ ਛੋਟੀ ਹੁੰਦੀ ਨੂੰ ਸਾਡੇ ਮਾਸਟਰ ਜੀ ਨਾ ਕਹਿੰਦੇ ਕਿ ਕਲਹਿਰੀ ਮੋਰਾ, ਤਾਂ ਹੋ ਸਕਦਾ ਕਿ ਅੱਜ ਤੁਸੀਂ ਮੇਰੇ ਨਾਲ ਇੱਥੇ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਹੋ, ਨਾ ਹੁੰਦੇ।
ਹੂੰ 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 ਹੂੰ
ਕਿਤੇ ਨਾ ਕਿਤੇ ਬੇਸ਼ੱਕ ਉਹ ਦੂਜੇ ਪੱਖੋਂ ਮਤਲਬ ਕਿ ਮੇਰੇ ਦੇ ਵਿੱਚ ਮੇਰੇ ਵਿੱਚ ਕੋਈ ਪ੍ਰਤਿਭਾ ਆਈ, ਜੇ ਮੈਂ ਅੰਗਹੀਣ ਨਾ ਹੁੰਦੀ ਤਾਂ ਹੋ ਸਕਦਾ ਕੋਈ ਸਰਕਾਰੀ ਅਹੁਦੇ ਤੇ ਹੁੰਦੀ, ਕਿਉਂਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਮੇਰਾ ਸੁਪਨਾ ਸੀ ਪਾਇਲਟ ਬਣਨ ਦਾ, ਪਰ ਉਹ ਵੀ ਮੈਨੂੰ ਉਦੋਂ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਦਸਵੀਂ ਤੋਂ ਬਾਅਦ ਚ ਪਤਾ ਲੱਗਿਆ ਕਿ ਨਹੀਂ, ਮੈਂ ਇਸ ਦੇ ਕਾਬਲ ਨਹੀਂ।
ਹੂੰ ਹੂੰ
ਵੀ ਕਹਿਣ ਦਾ ਮਤਲਬ ਕਿ ਮੈਂ ਖਿਆਲਾਂ 'ਚ ਉੱਡਦੀ ਰਹੀ, ਅੱਜ ਵੀ ਉੱਡਦੀ ਹਾਂ।
ਹੂੰ ਹੂੰ ਖਿਆਲਾਂ 'ਚ ਉੱਡਦੇ ਹੋ ਤੁਸੀਂ। ਚਲੋ ਇੱਕ ਗੱਲ ਉਸ ਤੋਂ ਪਹਿਲਾਂ ਮੈਂ ਇਹ ਕਰਨੀ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ, ਇਹਨਾਂ ਨੂੰ ਦੋ ਤਿੰਨ ਜਗ੍ਹਾ ਤੋਂ ਐਸੇ ਸ਼ਬਦ ਸੁਣਨ ਨੂੰ ਮਿਲੇ ਵੀ ਜਿਹੜੇ ਆਮ ਬੰਦੇ ਨੂੰ ਤੋੜ ਦੇਣ, ਪਰ ਇਹਨਾਂ ਦੇ ਲਈ ਇਹ ਵੀ ਦਾਦ ਦੇਣੀ ਬਣਦੀ ਹੈ ਵੀ ਚਾਹੇ ਇਹਨਾਂ ਨੂੰ ਪਤਾ ਸੀ ਤੇ ਚਾਹੇ ਨਹੀਂ ਪਤਾ ਸੀ, ਪਰ ਇਹਨਾਂ ਨੇ ਉਸ ਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਲਿਆ। ਬਹੁਤ ਸਾਰੇ ਜੇਕਰ ਆਪਾਂ ਕਹੀਏ ਵੀ ਨੜਿਨਵੇਂ ਪਰਸੈਂਟ ਲੋਕ ਉਸ ਨੂੰ ਨੈਗੇਟਿਵ ਤਰੀਕੇ ਦੇ ਨਾਲ ਲੈ ਕੇ ਆਪਣੀ ਜ਼ਿੰਦਗੀ ਨੂੰ ਜੀਣਾ ਛੱਡ ਦਿੰਦੇ ਆ।
ਜੀ।
ਉਹ ਉਹ ਤੁਸੀਂ ਪੋਜ਼ਿਟਿਵ ਤਰੀਕੇ ਦੇ ਨਾਲ ਵਧੀਆ ਹੋਇਆ। ਤੁਸੀਂ ਹੁਣ ਕਿਹਾ ਵੀ ਮੈਂ ਅੱਜ ਵੀ ਖਿਆਲਾਂ 'ਚ ਉੱਡਦੀ ਹਾਂ, ਤੇ ਖਿਆਲਾਂ 'ਚ ਉੱਡਣ ਵਾਲਿਆਂ ਦੇ ਵੀ ਪਰ ਨਾ ਬਹੁਤੇ ਜ਼ਿਆਦਾ ਐ ਹੁੰਦਾ ਵੀ ਉਹਨਾਂ ਨੂੰ ਉਹਨਾਂ ਨੂੰ ਵੀ ਇਜਾਜ਼ਤ ਨਹੀਂ ਹੁੰਦੀ, ਤੇ ਕਿਤੇ ਹੁੰਦਾ ਵੀ ਤੁਹਾਡੇ ਕਿਸੇ ਨਾ ਕਿਸੇ ਤਰੀਕੇ ਨਾਲ ਪਰ ਕਤਰਨ ਦੀ ਕੋਸ਼ਿਸ਼ ਹੋਵੇ ਜਾਂ ਲੋਕਾਂ ਵੱਲੋਂ ਜਾਂ ਘਰਦਿਆਂ ਵੱਲੋਂ?
ਨਹੀਂ ਜੀ, ਜਿਹੜੇ ਮੇਰੇ ਖਿਆਲ ਨੇ ਨਾ, ਜੇ ਹੁਣ ਮੈਂ ਗੱਲ ਕਰਾਂ ਤਾਂ ਜਿੰਨੇ ਵੀ ਮੇਰੇ ਖਿਆਲ ਸੀ ਤੇ ਜਦੋਂ ਮੈਂ ਆਪਣੇ ਘਰੇ ਦੱਸੇ, ਜਿੱਥੇ ਕਿ ਸਾਡੇ ਸਮਾਜ ਦੇ ਵਿੱਚ ਕੁੜੀਆਂ ਨੂੰ ਕਿਹਾ ਜਾਂਦਾ ਹੈ ਵੀ ਨਹੀਂ ਤੂੰ ਇਹ ਕੰਮ ਕਰਨਾ ਹੀ ਨਹੀਂ, ਜਦ ਕਿ ਕੋਈ ਕਲਾ ਦਾ ਖੇਤਰ ਆ ਜੇ ਨਾ ਵੀ ਨਹੀਂ ਤੂੰ ਚੱਲ ਹਟ ਪਿੱਛੇ, ਮੁੰਡਿਆਂ ਨੂੰ ਅਸੀਂ ਹੱਲਾਸ਼ੇਰੀ ਦਿੰਦੇ।
ਹੂੰ ਹੂੰ। ਹੂੰ। ਹੂੰ।
ਪਰ ਇੱਥੇ ਮੇਰੇ ਨਾਲ ਉਲਟ ਹੋਇਆ, ਮੇਰੇ ਪਰਿਵਾਰ ਨੇ ਮੇਰਾ ਸਾਥ ਦਿੱਤਾ, ਮੇਰੇ ਦਾਦਾ ਦਾਦੀ, ਮੇਰੇ ਤਾਇਆ ਜੀ, ਮੇਰੇ ਪਾਪਾ, ਸਾਰੇ ਪਰਿਵਾਰ ਨੇ ਮੈਨੂੰ ਸਿਰਫ ਜੇ ਮੈਂ ਕਹਾਂ ਸਹਿਯੋਗ ਰਿਹਾ ਤਾਂ ਮੈਨੂੰ ਮੇਰੇ ਪਰਿਵਾਰ ਦੇ ਦਸਾਂ ਬਾਰਾਂ ਜੀਆਂ ਦਾ ਰਿਹਾ,
ਹੂੰ। ਹੂੰ।
ਤੇ ਉਹਨਾਂ ਖਿਆਲਾਂ ਨੂੰ ਮੈਂ ਪੂਰਾ ਵੀ ਕੀਤਾ।
ਹੂੰ। ਹੁਣ ਤੁਸੀਂ ਇਹ ਵੀ ਦੱਸ ਦਿਓ ਵੀ ਜਿਵੇਂ ਤੁਸੀਂ ਵੈਸੇ ਪਹਿਲਾਂ ਸ਼ੁਰੂ ਚ ਕਿਹਾ ਵੀ ਤੁਸੀਂ ਕਿਤਾਬ ਕਿਤਾਬਾਂ ਆਈਆਂ ਤੁਹਾਡੀਆਂ, ਤੁਸੀਂ ਆਪਾਂ ਥੋੜੀ ਜਿਹੀ ਗੱਲ ਕਰਾਂਗੇ ਸਾਹਿਤ ਬਾਰੇ, ਆਪਾਂ ਬਹੁਤ ਜ਼ਿਆਦਾ ਗੱਲ ਨਹੀਂ ਕਰਾਂਗੇ, ਇਹਨਾਂ ਦੀ ਲਾਈਫ ਬਾਰੇ ਗੱਲ ਕਰਾਂਗੇ।
ਜੀ।
ਤੁਸੀਂ ਕਿਵੇਂ ਸਾਹਿਤ ਦੇ ਖੇਤਰ ਵਿੱਚ ਆਏ ਤੇ ਕੀ ਕੀ ਤੁਹਾਡੀਆਂ ਅੱਜ ਤੱਕ ਦੀਆਂ ਉਪਲਬਧੀਆਂ, ਇਹ ਵੀ ਥੋੜਾ ਜਿਹਾ ਸ਼ਾਰਟ ਦੇ ਵਿੱਚ ਦੱਸ ਦਿਓ।
ਜੀ, ਸਾਹਿਤਕ ਖੇਤਰ ਦੇ ਵਿੱਚ ਜੀ ਮੇਰੇ ਪਾਪਾ ਜੀ ਨੂੰ ਸ਼ੌਕ ਸੀਗਾ ਕਵੀਸ਼ਰੀ ਕਾਵਿ ਸੁਣਨ ਦਾ।
ਹੂੰ।
ਹਮੇਸ਼ਾ ਹੀ ਇਹਨਾਂ ਨੇ ਰੀਲਾਂ ਦੇ ਵਿੱਚ ਲਾਉਣਾ ਆਪਣੇ ਬਹੁਤ ਹੀ ਸਤਿਕਾਰਯੋਗ ਜੋਗਾ ਸਿੰਘ ਜੋਗੀ ਜੀ, ਬਾਬੂ ਰਜਬਲੀ ਜੀ।
ਹੂੰ।
ਉਸ ਕਵੀਸ਼ਰੀ ਕਾਵਿ ਨੇ ਮੇਰੇ ਉੱਤੇ ਬਹੁਤ ਜ਼ਿਆਦਾ ਡੂੰਘਾ ਪ੍ਰਭਾਵ ਪਾਇਆ, ਕਿਉਂਕਿ ਮੈਂ ਬਚਪਨ ਦੇ ਵਿੱਚ ਨਾ ਤਾਂ ਗੁੱਡੀਆਂ ਪਟੋਲਿਆਂ ਨਾਲ ਖੇਡੀ ਆ, ਮੈਂ ਕਵੀਸ਼ਰੀ ਕਾਵਿ ਸੁਣਿਆ, ਤੇ ਜਿਹੜੇ ਮੇਰੇ ਖਿਡੌਣੇ ਹੁੰਦੇ ਸੀ ਉਹ ਵੀ ਮੁੰਡਿਆਂ ਵਾਲੇ ਹੁੰਦੇ ਸੀ, ਜਿਵੇਂ ਕਦੀ ਕਾਰ ਲੈ ਲਈ ਜਾਂ ਜਹਾਜ਼ ਲੈ ਲਿਆ।
ਹੂੰ। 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 ਹੂੰ।
ਕਿਉਂਕਿ ਠੀਕ ਹੈ ਮੈਂ ਲੋਕਾਂ ਲਈ ਅਪਾਹਜ ਸੀ, ਅੰਗਹੀਣ ਸੀ, ਪਰ ਮੈਨੂੰ ਲੱਗਦਾ ਕਿ ਮੈਂ ਆਪਣੇ ਮਾਂ ਪਿਓ ਦੇ ਲਈ ਘੱਟ ਨਹੀਂ ਸੀ।
ਹੂੰ।
ਤਾਂ ਉਹ ਕਵੀਸ਼ਰੀ ਕਾਵਿ ਸੁਣਦੀ ਸੁਣਦੀ ਮੇਰੇ ਮਨ ਦੇ ਵਿੱਚ ਵੀ ਚੈਨਕ ਲੱਗੀ। ਬਾਕੀ ਮੈਂ ਸੁਖਾਨੰਦ ਕਾਲਜ ਦੇ ਵਿੱਚ ਪੜ੍ਹਨ ਲੱਗ ਗਈ, ਉੱਥੇ ਸਾਡੇ ਪ੍ਰਿੰਸੀਪਲ ਸਰਦਾਰ ਸਵਰਗੀ ਅਛਰ ਸਿੰਘ ਕਾਹਲੋਂ ਜੀ ਸੀ, ਪਤਾ ਨਹੀਂ ਉਹਨਾਂ ਨੂੰ ਇੱਕ ਕਵੀਸ਼ਰੀ, ਅਹ ਮਾਫ ਕਰਨਾ ਜੀ, ਉਹਨਾਂ ਨੂੰ ਕਾਵਿ ਰੂਪ ਦੇ ਨਾਲ ਲਗਾਵ ਸੀ। ਉਹ ਕਹਿੰਦੇ ਸੀਗੇ ਕਿ ਮੇਰੀ ਧੀਓ ਤੁਸੀਂ ਇੱਥੋਂ ਕਵਿੱਤਰੀਆਂ ਬਣ ਕੇ ਜਾਇਓ। ਤਾਂ ਮੇਰੇ ਮਨ ਦੇ ਵਿੱਚੋਂ ਵਲਵਲਾ ਸੀ, ਸੁਣਦੀ ਸੀ। ਤਾਂ ਉੱਥੋਂ ਜਦੋਂ ਮੈਂ ਪਹਿਲੀ ਕਵਿਤਾ ਤੁਕਾਂ ਲਿਖ ਕੇ ਆਪਣੇ ਪਾਪਾ ਨੂੰ ਸੁਣਾਈਆਂ, ਮੈਂ ਕਿਹਾ ਪਾਪਾ ਮੈਂ ਕੁਝ ਲਿਖ ਕੇ ਲਿਆਂਦਾ।
ਹੂੰ।
ਇਹ ਕਹਿੰਦੇ ਪੁੱਤ ਸੁਣਾ, ਸਾਰਾ ਟੱਬਰ ਇਕੱਠਾ ਹੋ ਗਿਆ।
ਹੂੰ।
ਜਦੋਂ ਸੁਣੀਆਂ ਤਾਂ ਕਹਿੰਦੇ ਲਿਖ, ਬਹੁਤ ਹੱਲਾਸ਼ੇਰੀ ਦਿੱਤੀ। ਇੱਥੋਂ ਤੱਕ ਕਿ ਮੇਰੇ ਪਾਪਾ ਨੇ ਖੁਦ ਜਾ ਕੇ ਸ਼ਿਵ ਕੁਮਾਰ ਬਟਾਲਵੀ ਦੀ ਕਿਤਾਬ ਮੈਨੂੰ ਮੋਗਿਓਂ ਲਿਆ ਕੇ ਦਿੱਤੀ ਉਸ ਟਾਈਮ।
ਹੂੰ। ਹੂੰ।
ਵੀ ਮੇਰੇ ਲਈ ਜੇ ਕਹਿ ਦਈਏ ਚੰਗਾ ਪੱਖ ਰਿਹਾ ਤਾਂ ਉਹ ਸਿਰਫ ਮੇਰੇ ਪਰਿਵਾਰ ਵੱਲੋਂ ਰਿਹਾ ਹੈ। ਸਮਾਜ ਵੱਲੋਂ ਤਾਂ ਜੇ ਆਪਾਂ ਕਹੀਏ ਆਪਣੇ ਸ਼ਰੀਕੇ ਕਬੀਲੇ 'ਚ ਸਾਰੇ ਕਹਿੰਦੇ ਸੀ ਇਹਨੂੰ ਲਿਖਣ ਦਾ ਕੀ ਫਾਇਦਾ, ਲਿਖਣ ਨਾਲ ਇਹਨੂੰ ਕੀ ਮਿਲ ਜੂ,
ਐਵੇਂ ਕਿਤਾਬਾਂ ਕਾਲੀਆਂ ਕਰੀ ਜਾਂਦੀ ਹੈ।
ਹਾਂਜੀ ਕਿਤਾਬਾਂ ਕਾਲੀਆਂ ਕਰੀ ਜਾਂਦੀ ਆ। ਇਹ ਤਾਂ ਹੁਣ ਆਪਣਾ ਸੋਸ਼ਲ ਮੀਡੀਆ ਆ ਗਿਆ ਨਾ, ਕਿਉਂਕਿ ਸਮਾਜਿਕ ਸੰਚਾਰ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਜ਼ਿਆਦਾ ਪਤਾ ਲੱਗਣ ਲੱਗ ਗਿਆ ਕਿ ਲਿਖਾਰੀ ਤਾਂ ਘਰ ਫੂਕ ਕੇ ਤਮਾਸ਼ਾ ਵੇਂਹਦੇ ਨੇ।
ਹੂੰ।
ਪਰ ਉਦੋਂ ਜਿੰਨੀਆਂ ਮੇਰੀਆਂ ਕਿਤਾਬਾਂ ਆਈਆਂ ਤੇ ਮੇਰੇ ਪਿੰਡ ਨੇ ਪੜ੍ਹਿਆ ਤੇ ਮੇਰਾ ਜਿਹੜਾ ਪਾਠਕ ਵਰਗ ਆ ਉਹ ਵੀ ਮੇਰਾ ਪਿੰਡ।
ਅੱਛਾ, ਪਿੰਡ ਤੋਂ ਐਪਰੀਸ਼ੀਏਸ਼ਨ ਮਿਲੀ।
ਹਾਂਜੀ, ਜਿਵੇਂ ਕਹਦਾ ਮੈਂ ਆਪਣੇ ਪਿੰਡ ਦਾ ਦੇਣ ਨਹੀਂ ਦੇ ਸਕਦੀ।
ਹੂੰ। ਫਿਰ ਤਾਂ ਬੜਾ ਤੁਹਾਡਾ, ਮੈਂ ਤਾਂ ਇਹ ਵੀ ਕਹੂੰਗਾ ਵੀ ਪਿੰਡ 'ਚ ਜੇ ਪਾਠਕ ਵਰਗ ਹੈ ਨਾ, ਤੇ ਪਿੰਡ 'ਚ ਕਿਹਾ ਜਾਂਦਾ ਵੀ ਪਾਠਕ ਵਰਗ ਤਾਂ ਵੀ ਲੱਭਣਾ ਬੜਾ ਮੁਸ਼ਕਿਲ ਹੈ, ਕਿਉਂਕਿ ਸਾਡੇ ਪੇਂਡੂ ਲੋਕਾਂ ਨੂੰ ਤਾਂ ਸਾਹਿਤ ਦੀ ਇਹ ਇਹ ਕਿਹਾ ਜਾਂਦਾ ਵੀ ਸਮਝ ਨਹੀਂ, ਪਰ ਤੁਸੀਂ ਤਾਂ ਕਮਾਲ ਦੀ ਗੱਲ ਕਰ ਰਹੇ ਹੋ।
ਦੇਖੋ ਜੀ, ਆਪਾਂ ਇੱਕ ਧਾਰਨਾ ਬਣਾ ਲਈਏ ਕਿ ਪਾਠਕ ਵਰਗ ਸਾਡਾ ਖਤਮ ਹੋ ਰਿਹਾ।
ਹੂੰ। ਹੂੰ।
ਤੁਸੀਂ ਜਦੋਂ ਲੋਕਾਂ ਦੇ ਉਸ ਪੱਧਰ ਦਾ ਲਿਖੋਗੇ ਜਿਸ ਪੱਧਰ ਦੇ ਲੋਕ ਨੇ ਤੁਹਾਨੂੰ ਪੜ੍ਹਨਗੇ, ਕਿਉਂਕਿ ਮੇਰੀ ਵੀ ਤਾਂ ਹੈਗੀ ਕਵੀਸ਼ਰੀ ਕਾਵਿ, ਤੇ ਪਿੰਡਾਂ 'ਚ ਕਵੀਸ਼ਰੀ ਕਾਵਿ ਨੂੰ ਕੌਣ ਸੁਣਦਾ?
ਹੂੰ।
ਪਿੰਡਾਂ 'ਚ ਹੀ ਸੁਣਦੇ ਨੇ ਨਾ।
ਹੂੰ।
ਤੇ ਮੇਰੀਆਂ ਕਿਤਾਬਾਂ ਸਾਰੇ ਮੇਰੇ ਤਕਰੀਬਨ ਪਿੰਡ ਨੇ ਪੜ੍ਹੀਆਂ ਨੇ।
ਹੂੰ।
ਜੇ ਨਹੀਂ ਯਕੀਨ ਤਾਂ ਤੁਸੀਂ ਪੁੱਛ ਵੀ ਸਕਦੇ ਹੋ।
ਯਕੀਨ ਚਲੋ ਦਰਸ਼ਕਾਂ ਨੂੰ ਹੋਣਾ ਚਾਹੀਦਾ, ਤੁਹਾਨੂੰ ਆਪਣੇ ਆਪ ਤੇ ਹੋਣਾ ਚਾਹੀਦਾ, ਆਪਾਂ ਕਿਸੇ ਨੂੰ ਯਕੀਨ ਨਹੀਂ ਦਿਵਾਉਣਾ।
ਜੀ।
ਤੇ ਆਪਾਂ ਹੁਣ ਫੇਰ ਗੱਲ ਕਰਦੇ ਹਾਂ ਸੰਘਰਸ਼ ਦੀ। ਜਦੋਂ ਤੁਸੀਂ ਉੱਥੋਂ ਇੱਕ ਸਕੂਲ ਤੋਂ ਇੱਕ ਅਧਿਆਪਕ, ਐਸੇ ਅਧਿਆਪਕ ਤੋਂ ਜਿਹੜਾ ਪੂਰੇ ਸਕੂਲ ਤੋਂ ਪ੍ਰਬੰਧ ਮੈਨੇਜ ਕਰ ਰਿਹਾ ਸੀਗਾ, ਉਹਦੇ ਤੋਂ ਇੰਨੇ ਮੁਸ਼ਕਲ ਤੇ ਇੰਨੇ ਗਲਤ ਘਟੀਆ ਸ਼ਬਦ ਸੁਣਦੇ ਹੋ, ਤੇ ਫਿਰ ਮਨ 'ਚ ਫਿਰ ਕੀ ਆਉਂਦਾ?
ਜੀ, ਫੇਰ ਤਾਂ ਜੀ ਸੱਚ ਪੁੱਛੋ ਤਾਂ ਇੱਕ ਵਾਰ ਤਾਂ ਵੀ ਇੰਨੀ ਕੁ ਜ਼ਿਆਦਾ ਸੱਟ ਲੱਗੀ ਨਾ ਕਿ ਕਾਫੀ ਦਿਨ ਡਾਕਟਰ ਤੋਂ ਦਵਾਈਆਂ ਲੈਣੀਆਂ ਪਈਆਂ।
ਹੂੰ। ਅੱਛਾ।
ਵੀ ਮੈਂ ਪੜ੍ਹ ਲਿਖ ਵੀ ਗਈ, ਘਰਦਿਆਂ ਨੂੰ ਉਮੀਦ ਸੀ ਕਿ ਸਾਡੀ ਧੀ ਪੜ੍ਹ ਜੇ, ਵੀ ਕਿਤੇ ਕਦਰ ਪੈ ਜੇ, ਵੀ ਨਹੀਂ ਜਿਹੜਾ ਸਾਡਾ ਸਮਾਜ ਆ ਇਹ ਜੇ ਕਹਿ ਦਈਏ ਚੋਪੜੇ ਚਿਹਰਿਆਂ ਨੂੰ ਹੀ ਦੇਖਦਾ,
ਹੂੰ। ਹੂੰ। ਹੂੰ।
ਕਿਤੇ ਨਾ ਕਿਤੇ ਜੇ ਅਸੀਂ ਕਹਿ ਦਈਏ ਵੀ ਸ਼ੋਸ਼ਣ ਆ ਜਿਹੜਾ ਖਾਸ ਕਰਕੇ ਔਰਤ ਦਾ, ਹਰ ਵਰਗ ਦੇ ਵਿੱਚ ਹੁੰਦਾ, ਹਰ ਖਿੱਤੇ 'ਚ ਹੁੰਦਾ।
ਹੂੰ। ਹੂੰ। ਤੁਸੀਂ ਜ਼ਿੰਦਗੀ ਨੂੰ ਸੰਘਰਸ਼ ਦੇ ਤੌਰ ਤੇ ਲੈ ਵੀ ਰਹੇ ਹੋ ਤੇ ਉਹਦੇ ਨਾਲ ਲੜ ਵੀ, ਉਹਨੂੰ ਅੱਖਾਂ ਦਿਖਾ ਕੇ ਲੜ ਰਹੇ ਹੋ।
ਜੀ।
ਤੁਹਾਨੂੰ ਹੁਣ ਜ਼ਿੰਦਗੀ ਦੇ ਆਪਣੇ ਅੱਜ ਤੱਕ ਦਾ ਜਿਹੜਾ ਸਫ਼ਰ ਰਿਹਾ, ਉਹਦੇ ਤੋਂ ਕੀ ਲੱਗਦਾ ਵੀ ਜ਼ਿੰਦਗੀ ਕਿਵੇਂ ਆ, ਇੱਕ ਔਰਤ ਦੀ ਜ਼ਿੰਦਗੀ ਕਿਵੇਂ ਆ, ਐਜ਼ ਏ ਇਨਸਾਨ ਜ਼ਿੰਦਗੀ ਕਿਵੇਂ ਲੱਗਦੀ?
ਜਿਵੇਂ ਔਰਤ ਦੀ ਜ਼ਿੰਦਗੀ ਦੀ ਗੱਲ ਕਰਾਂ ਸਾਡੇ ਸੱਭਿਅਤਾ ਦੇ ਮੁਤਾਬਕ, ਤਾਂ ਔਰਤ ਦੀ ਜ਼ਿੰਦਗੀ ਚੰਗੀ ਵੀ ਆ ਤੇ ਔਰਤ ਦੀ ਜ਼ਿੰਦਗੀ ਮਾੜੀ ਵੀ ਆ, ਉਹ ਨਿਰਭਰ ਕਰਦਾ ਸਾਡੇ ਆਪਣੇ ਉੱਪਰ।
ਹੂੰ। ਹੂੰ। ਹੂੰ।
ਹੁਣ ਜੇ ਮੈਂ ਇਸੇ ਗੱਲ ਨੂੰ ਲੈ ਕੇ ਬਹਿ ਜਾ ਕਿ ਨਹੀਂ ਮੈਂ ਕੁਝ ਕਰ ਨਹੀਂ ਸਕਦੀ, ਕਰ ਨਹੀਂ ਸਕਦੀ, ਤਾਂ ਕੁਝ ਨਹੀਂ ਹੋਣਾ।
ਹੂੰ। ਹੂੰ।
ਹਿੰਮਤ ਹਰ ਨੂੰ ਕਰਨੀ ਪੈਂਦੀ ਹੈ।
ਹੂੰ।
ਮੈਂ ਹਿੰਮਤ ਕੀਤੀ, ਚਲੋ ਕਿਤਾਬਾਂ ਆ ਗਈਆਂ। ਕਿਤਾਬਾਂ ਆਉਣ ਤੋਂ ਬਾਅਦ ਚ ਮੈਂ ਇੱਕ ਵੈਬ ਚੈਨਲ G T V network ਬਾਈ ਖੇਤਪਾਲ ਜੀ ਦਾ ਧੰਨਵਾਦ ਕਰਨਾ ਚਾਹਾਂਗੀ ਕਿ ਉਹਨਾਂ ਨਾਲ ਜੁੜੀ ਦੋ ਸਾਲ ਤੋਂ।
ਹੂੰ। ਹੂੰ।
ਇੱਕ ਮੈਂ ਮੰਚ ਸੰਚਾਲਨ ਦੇ ਤੌਰ ਦੇ ਉੱਪਰ ਕੰਮ ਕਰ ਰਹੀ ਹਾਂ ਤੇ ਨਾਲ ਦੀ ਨਾਲ ਰਮਨਦੀਪ ਕੌਰ ਰੰਮੀ ਜੀ, ਜਿਨ੍ਹਾਂ ਨੇ ਮੈਨੂੰ ਦਸਾਂ ਸਾਲਾਂ ਬਾਅਦ ਮਰੀ ਹੋਈ ਨੂੰ ਫੇਰ ਪੁਨਰ ਸੁਰਜੀਤ ਕੀਤਾ।
ਹੂੰ।
ਇਹ ਆਪਣੇ 'ਚ ਹਿੰਮਤ ਆ। ਜੇ ਮੈਂ ਹਿੰਮਤ ਕੀਤੀ ਤਾਂ ਮੈਂ ਦੁਬਾਰਾ ਲੋਕਾਂ ਦੇ ਵਿੱਚ ਵਿਚਰ ਵਿਚਰ ਰਹੀ ਹਾਂ।
ਹੂੰ। ਹੂੰ। ਉਹੀ ਤੁਸੀਂ ਗੱਲ ਹਿੰਮਤ ਦੀ ਕਰ ਰਹੇ ਹੋ ਵੀ ਹਿੰਮਤ ਇਨਸਾਨ ਦਾ ਇਨਸਾਨ ਦੇ ਵਿੱਚ ਕੀ ਫਰਕ ਪਾ ਦਿੰਦੀ ਹੈ। ਕਈ ਮੁਸ਼ਕਲਾਂ ਦੇ ਨਾਲ ਲੜ ਕੇ ਖਾਸ ਕਰ ਔਰਤਾਂ ਢਹਿ ਢੇਰੀ ਹੋ ਜਾਂਦੀਆਂ ਵੀ ਉਹਨਾਂ ਨੂੰ ਐਂ ਲੱਗਦਾ ਵੀ ਬਸ ਜ਼ਿੰਦਗੀ ਮੇਰੀ ਖਤਮ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਜੇ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਜੇ ਅਸੀਂ ਮੰਨ ਲਓ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਤਰਾਸਦੀ ਹੋ ਗਈ ਆ, ਅਸੀਂ ਕਈ ਵਾਰ ਇਹ ਸੋਚਦੇ ਹਾਂ ਕਿ ਨਹੀਂ ਜੀ ਆਤਮ ਹੱਤਿਆ ਕਰ ਲਓ, ਠੀਕ ਹੈ ਜੀ, ਇਹੀ ਹੁੰਦਾ ਅਸੀਂ, ਜਾਂ ਫਿਰ ਅਸੀਂ ਕੀ ਕਰਦੇ ਹਾਂ, ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਜਾਂਦੇ ਹਾਂ।
ਹੂੰ।
ਨਹੀਂ, ਉੱਠੋ, ਠੀਕ ਹੈ, ਜੋ ਆਪਣੇ ਵਿੱਚ ਕਲਾ ਹੈ, ਜ਼ਰੂਰੀ ਨਹੀਂ ਕਿ ਸਾਰਿਆਂ 'ਚ ਹੀ ਕਲਾਵਾਂ ਹੋਣ, ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਘਰੇਲੂ ਕੰਮ ਕਰਨਾ ਚਾਹੁੰਦੇ ਹੋ, ਉੱਠੋ, ਆਪਣੇ ਲਈ ਜ਼ਿੰਦਗੀ ਜਿਉ, ਆਪਣੇ ਆਪ ਨੂੰ ਪਿਆਰ ਕਰੋ, ਨਾ ਕਿ ਕਿਸੇ ਹੋਰ ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਕਰੋ।
ਹੂੰ। ਹੂੰ।
ਸੰਘਰਸ਼ ਕਰੋ, ਉੱਠੋ, ਲੜੋ ਕਿ ਔਰਤ ਨੂੰ ਉਹਦੇ ਹੱਕ ਚਾਹੀਦੇ। ਜਿਵੇਂ ਕਿਹਾ ਵੀ ਹਰ ਇੱਕ ਵਿੱਚ ਕਲਾ ਨਹੀਂ ਹੁੰਦੀ, ਪਰ ਹਰ ਇੱਕ ਨੂੰ ਉਹ ਜ਼ਰੂਰ ਕੰਮ ਪਤਾ ਹੁੰਦਾ ਜਿਹਦੇ ਨਾਲ ਉਹਦੇ ਮਨ ਨੂੰ ਖੁਸ਼ੀ ਮਿਲਦੀ ਹੈ, ਤੇ ਉਹ ਕੰਮ ਜ਼ਰੂਰ ਉਹ ਕਰੋ।
ਜੀ।
ਤੇ ਤੁਸੀਂ ਕਿਰਨ ਜੀ, ਸਾਨੂੰ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਦਰਸ਼ਕਾਂ ਨੂੰ ਵੀ, ਜੇਕਰ ਤੁਸੀਂ ਐਂਡ ਤੱਕ ਆ ਗਏ ਹੋ, ਪਹਿਲਾਂ ਜਿਵੇਂ ਸ਼ੁਰੂਆਤ 'ਚ ਕਿਰਨ ਜੀ ਨੇ ਕਿਹਾ ਸੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਸਬਸਕ੍ਰਾਈਬ ਤੁਸੀਂ ਬਹੁਤ ਘੱਟ ਕਰ ਰਹੇ ਹੋ। ਵਾਚ ਟਾਈਮ ਵੀ ਸਾਨੂੰ ਵਧੀਆ ਦੇ ਰਹੇ ਹੋ, ਵਿਊਜ਼ ਵੀ ਵਧੀਆ ਦੇ ਰਹੇ ਹੋ, ਸਬਸਕ੍ਰਾਈਬ ਨਹੀਂ ਕਰ ਰਹੇ। ਇਸ ਲਈ ਬੇਨਤੀ ਹੈ ਸਬਸਕ੍ਰਾਈਬ ਕਰੋ ਤੇ ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ, ਫੇਸਬੁੱਕ ਤੇ Jaagmeet ਨੀਟਾ ਦੇ ਨਾਲ, ਇੰਸਟਾਗ੍ਰਾਮ ਤੇ Jaagmeet ਨੀਟਾ। ਇਸੇ ਤਰੀਕੇ ਦੇ ਨਾਲ ਸਾਨੂੰ ਫੋਲੋ ਕਰਦੇ ਰਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।